ਮੈਂ 12 ਸਾਲ ਪਹਿਲਾਂ ਗਾਇਆ ਸੀ ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ। ਅੱਜ ਜਦੋਂ ਸਿਆਸਤ 'ਚ ਮੈਂ ਦੇਖਦਾ, ਤੁਸੀਂ ਵੀ ਦੇਖਦੇ ਹੋਣੇ, ਕਈ ਪਾਰਟੀਆਂ ਆਉਂਦੀਆਂ, ਕਈ ਜਾਂਦੀਆਂ, ਪਤਾ ਨਹੀਂ ਕਿਹਨੇ ਆਉਣਾ, ਪਤਾ ਨਹੀਂ ਕਿਹਨੇ ਜਾਣਾ। 51% ਵਾਲਾ ਜਿੱਤ ਜਾਂਦਾ, ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਬਾਕੀ 49 ਬਚੇ ਆ ਉਹਨੂੰ ਪਸੰਦ ਕਰਦੇ ਆ, ਇਹਦਾ ਮਤਲਬ 51% ਹੀ ਕਰਦੇ ਆ। ਸੋ ਸਿਆਸਤ ਇਨਸਾਨ ਨੂੰ ਵੰਡਦੀ ਹੈ। ਮੈਂ ਪੰਜਾਬੀਆਂ ਨੂੰ ਇਕੱਠੇ ਦੇਖਣਾ ਚਾਹੁੰਦਾ। ਜੇ ਜਰਮਨ ਦੀ ਕੰਧ ਗਿਰ ਸਕਦੀ ਹੈ ਤਾਂ ਦੋਨਾਂ ਪੰਜਾਬਾਂ ਦੇ ਵਿਚਾਲੋਂ ਜਦੋਂ ਕੰਧ ਗਿਰ ਗਈ, ਸਾਰੀ ਰਾਤ ਭੰਗੜਾ ਅਸੀਂ ਪਾ ਕੇ ਆਵਾਂਗੇ। ਸਫਰੀ ਸਾਹਿਬ, ਠੀਕ ਹੈ? ਅਸਲ 'ਚ ਗਾਉਣ ਵਾਲੇ ਕਿਉਂ ਸਿਆਸਤ 'ਚ ਜਾਂਦੇ ਆ? ਕਦੇ ਸੋਚਿਓ, ਸੋਚ ਸੋਚ ਕੇ ਦੱਸੋ। ਪ੍ਰੋਗਰਾਮ ਹੈ ਨਹੀਂ ਉਹਨਾਂ ਕੋਲ, ਇਹਨਾਂ ਨੂੰ ਕੋਈ ਦਰਦ ਨਹੀਂ। ਪਰਮਾਤਮਾ ਦੀ ਸਹੁੰ, ਮੈਂ ਗੁਰਦੁਆਰੇ ਮੱਥਾ ਟੇਕ ਕੇ ਸਹੁੰ ਚੱਕ ਸਕਦਾ, ਕਿਸੇ ਨੂੰ ਕੋਈ ਦਰਦ ਨਹੀਂ। ਜੇ ਸਿਆਸਤ ਦਾ ਸ਼ੌਕ ਹੈ ਫਿਰ ਟਿਕਟ ਕਾਹਤੇ ਮੰਗਦੇ ਆ ਗਾਉਣ ਵਾਲੇ? ਉਹ ਕਹਿਣਾ ਅਸੀਂ ਤਾਂ ਸੇਵਾ ਕਰਨੀ ਹੈ, ਟਿਕਟ ਨਹੀਂ ਚਾਹੀਦੀ।
Mine ain't that obsessive about guitar
ticket ਕਾਹਤੇ ਮੰਗਦੇ ਆ? ਗੱਲ ਤਾਂ ਚੌਧਰ ਦੀ ਆ ਗਈ।
Mine's just
ਤੇ ਪੰਜਾਬ ਇੱਕ ਐਸੀ ਸਟੇਟ ਹੈ ਜਿੱਥੇ ਚੌਧਰ ਬਹੁਤਾ ਚਿਰ ਨਹੀਂ ਚੱਲਦੀ। ਲੋਕ ਅੱਜ ਅਰਸ਼ ਤੇ ਬਿਠਾਉਂਦੇ, ਸ਼ਾਮ ਨੂੰ ਫਰਸ਼ ਤੇ ਲਾ ਕੇ ਸੁੱਟ ਦਿੰਦੇ। ਇਹਦੇ ਬਾਰੇ ਇੱਕ ਤੁਹਾਨੂੰ ਮੈਂ ਕਹਾਵਤ ਸੁਣਾਉਣਾ। ਜਦੋਂ ਅੰਗਰੇਜ਼ਾਂ ਨਾਲ ਆਖਰੀ ਲੜਾਈ ਸਾਡੀ ਹੁੰਦੀ ਹੈ, ਮਹਿਰਾਜ ਸਭਰਾਵਾਂ ਵੇਲੇ ਜਦੋਂ ਸਾਡੇ ਯੁੱਧ ਹੁੰਦੇ ਆ, ਤਾਂ ਅੰਗਰੇਜ਼ਾਂ ਨੇ ਇੱਕ ਬੰਦਾ ਭੇਜਿਆ, ਕਹਿੰਦੇ ਕਿ ਦੇਖ ਕੇ ਆਓ ਕਿੱਡੀ ਕੁ ਫੌਜ ਹੈ ਤੇ ਕਿੰਨੇ ਕੁ ਜਰਨੈਲ ਹੈ। ਤਾਂ ਸੀਆਈਡੀ ਵਾਲਾ ਆ ਕੇ ਕਹਿੰਦਾ ਬਈ 65,000 ਜਰਨੈਲ ਹੈ। ਉਹ ਕਹਿੰਦੇ 65,000 ਜਰਨੈਲ ਹੈ ਤਾਂ ਫੌਜ ਤਾਂ ਫਿਰ ਕਈ ਲੱਖ ਦੀ ਹੋਊਗੀ। ਉਹ ਕਹਿੰਦਾ ਨਹੀਂ, ਸਾਰੇ ਜਰਨੈਲ। ਇਸ ਕੌਮ ਨੂੰ ਨੱਥ ਪਾਉਣੀ ਬਹੁਤ ਔਖੀ ਹੈ। ਲਾਰਿਆਂ ਲੱਪਿਆਂ 'ਚ ਕੁਝ ਨਹੀਂ ਬਣਨਾ। ਬੜਾ ਕਲੀਅਰ ਹੈ ਕਿ ਸੈਂਟਰ 70% ਟੈਕਸ ਲੈ ਜਾਂਦਾ ਹੈ 80 ਤੇ 20 ਚੋਂ 4% ਮੋੜਦਾ, ਉਹ ਵੀ ਰਾਹ 'ਚ ਰਹਿ ਜਾਂਦਾ।
I like this really old, old song
ਇਸ ਕਰਕੇ ਗੱਪਾਂ ਸੁਣੀ ਜਾਓ ਪੰਜਾਬ ਦਾ। ਮੇਰੇ ਪਿੰਡ ਜਿੱਧਰ ਸੀਵਰੇਜ ਪੈ ਗਈ, ਮੈਂ ਮੰਨੂਗਾ ਕਿ ਸਰਕਾਰਾਂ ਨੇ ਕੰਮ ਕਰਿਆ। ਸਾਡੇ ਪਿੰਡ ਤਾਂ ਉਹੀ ਨਾਲੀ ਹੈ, 35 ਸਾਲ ਪਹਿਲਾਂ ਵੀ ਉਹੀ ਕੱਚੀ ਪਈ ਸੀ, ਅੱਜ ਵੀ ਉਹੀ ਹੈ।
Really, really old ਪੁਰਾਣੇ ਵਾਲਾ song, isn't it?
ਤੇ ਅੱਜ ਗਾਉਣ ਵਾਲੇ ਗੱਲਾਂ ਕਰਨਗੇ, ਪੰਜਾਬ 'ਚ ਕਿਸਾਨ ਖੁਦਕੁਸ਼ੀ ਕਰ ਰਿਹਾ ਹੈ, ਸਾਨੂੰ ਬਹੁਤ ਅਫਸੋਸ ਹੈ। 14 ਸਾਲ ਪਹਿਲਾਂ ਸੁੱਤੇ ਪਏ ਸੀ, ਜਦੋਂ ਪੀਟੀਸੀ ਤੇ ਖੜ ਕੇ ਅਵਾਰਡ ਲੈਂਦੇ ਸੀ, ਉਦੋਂ ਪੰਜਾਬ ਦਾ ਦਰਦ ਸੁੱਤਾ ਪਿਆ ਸੀ। ਇਹ ਸਭ ਗੱਲਾਂ ਪਤਾ ਨਹੀਂ ਕਿਹੜਾ, ਮੈਂ ਨਹੀਂ ਜਾਣਦਾ, ਮੈਂ ਤਾਂ I don't know. ਇੱਕ ਵਾਰੀ ਅਵਾਰਡ ਫੰਕਸ਼ਨ ਹੋਇਆ, ਮੈਂ ਤਾਂ ਅਵਾਰਡ, ਮੇਰਾ ਅਵਾਰਡ ਤਾਂ ਤੁਸੀਂ ਆ, ਜਦ ਤੱਕ ਤੁਸੀਂ ਸੁਣੋਗੇ ਮੈਂ ਗਾਊਂਗਾ, ਜਿੱਦਣ ਤੁਸੀਂ ਕਹਿਤਾ ਵਗ ਜਾਓ, ਮੈਂ ਕਹਿ ਦੂੰਗਾ ਟਿਕਟ ਜੋਗੇ ਪੈਸੇ ਦੇ ਦੋ, ਚਲੇ ਜਾਣਾ।
ਬੱਲੇ ਤੇਰੇ।
ਟਿਕਟ ਤਾਂ ਫਿਰ ਬਿਜ਼ਨਸ ਕਲਾਸ 'ਚ ਜਾਊਂਗਾ ਜਾਣ ਲੱਗਿਆ। ਤਾਂ ਉੱਥੇ ਇੱਕ ਕਲਾਕਾਰ ਕਹਿੰਦਾ ਛੱਲਾ ਤਾਂ ਗੁਰਦਾਸ ਮਾਨ ਨੇ ਗਾਇਆ ਭਾਈ, ਬਾਕੀਆਂ ਨੇ ਤਾਂ ਛੱਲੀਆਂ ਗਾਈਆਂ। ਤੂੰ ਗੁਰਦਾਸ ਭਾਜੀ,
We're going after this.
ਮੈਂ ਪਹਿਲਾ ਗੀਤ ਜ਼ਿੰਦਗੀ ਦਾ ਜਿਹੜਾ ਗਾਇਆ ਸੀ ਸੁਣਾਵਾਂ?
ਸੱਜਣਾ ਵੇ ਨਹੀਂਓ ਕਦੇ ਝਗੜੇ ਕਰੀਂਦੇ ਓਏ, ਸ਼ਿਕਵੇ ਸ਼ਿਕਾਇਤਾਂ ਨਾਲ ਪਿਆਰ ਨੀ ਨਿਭੀਂਦੇ ਓਏ, ਇੰਜ ਨਹੀਂ ਕਰੀਂਦੇ, ਇੰਜ ਨਹੀਂ ਕਰੀਂਦੇ ਵੇ ਸੱਜਣਾ, ਇੰਜ ਨਹੀਂ ਕਰੀਂਦੇ। ਅੱਜ ਵੀ ਉਹਨਾਂ ਦੀ ਉਨੀ ਇੱਜ਼ਤ ਕਰਦਾ ਮੈਂ। ਉਹ ਸ਼ਾਇਰ ਵੀ ਹੈ, ਸ਼ਾਇਦ ਇਸ ਲਈ ਵੀ ਇੱਜ਼ਤ ਕਰਦਾ ਹੈ। ਗਾਉਣ ਗੂਣ ਵਾਲੇ ਤਾਂ ਮੇਰੇ ਹਿਸਾਬ ਨਾਲ ਨਲਕੇ ਆ, ਜਿੱਦਣ ਸ਼ਬਦ ਮੁੱਕ ਗਏ ਇਹਨਾਂ ਨੇ ਗਾਉਣ ਹਟ ਜਾਣਾ। ਇਹ ਤਾਂ ਗੱਪਾਂ ਮਾਰਨ ਵਾਲੇ ਟੀਵੀ ਦੇਖ ਕੇ। ਮੈਂ ਫਿਰ ਇੱਕ ਗਾਣਾ ਲਿਖਵਾਇਆ, ਫਿਰ ਮੈਂ ਉਹਦੀ ਤਰਜ਼ ਬਣਵਾਈ। ਤੂੰ ਸੁੱਤਾ ਪਿਆ ਸੀ, ਤਰਜ਼ ਕਿਸੇ ਨੇ ਬਣਾਈ, ਲਿਖਿਆ ਕਿਸੇ ਨੇ, ਤੇਰਾ ਦਰਦ ਕਿੱਥੇ ਹੈ? ਹੈਂ? ਇਹ ਕੀ ਮਜ਼ਾਕ ਹੈ? ਤੁਸੀਂ ਭਾਗਾਂ ਵਾਲੇ ਹੋ, ਬੜਾ ਬੜੱਪਣ ਹੈ ਤੁਹਾਡਾ ਵੀ ਨਲਕਿਆਂ ਨੂੰ ਵੀ ਰੋਟੀ ਖਵਾਤੀ, ਵੱਡੀਆਂ ਵੱਡੀਆਂ ਕਾਰਾਂ ਦਵਾਤੀਆਂ, ਕੋਈ ਫੋਰਚੂਨਰ ਲਈ ਫਿਰਦਾ, ਕੋਈ ਰੇਂਜ ਰੋਵਰ ਲਈ ਫਿਰਦਾ। ਇਹ ਕਾਬਲ ਨਹੀਂ ਇਹ ਤਾਂ। ਹਰ ਪੰਜਾਬੀ ਗਾ ਸਕਦਾ ਹੈ, ਗਾਉਣਾ ਕਲਾ ਹੀ ਨਹੀਂ ਰਹਿ ਗਈ। ਕੋਈ ਗਰੀਬ ਪਰਿਵਾਰ ਦਾ ਬੰਦਾ ਗਾਇਕ ਬਣਨਾ ਚਾਹੁੰਦਾ, ਮੈਨੂੰ ਮਿਲਾ ਦਿਓ, ਅਗਲੇ ਦਿਨ ਸੁਪਰਸਟਾਰ ਬਣਾ ਦਾਂਗੇ ਉਹਨੂੰ। ਮੈਂ ਕਦੇ ਵੀ ਇਹ ਪ੍ਰਾਊਡ ਨਹੀਂ ਕਰਦਾ, ਮੈਂ ਉਹੀ ਜ਼ਿਮੀਂਦਾਰ ਹਾਂ 20-25 ਕਿੱਲੇ ਵਾਲਾ ਜਿਹੜੀ ਪਹਿਲਾਂ ਸੀ, ਕਦੇ ਮੈਂ ਪ੍ਰਾਊਡ ਨਹੀਂ ਕਰਿਆ, ਨਾ ਮੈਂ ਆਪਦੇ ਆਪ ਨੂੰ ਕਦੇ ਹੀਰੋ ਸਮਝਿਆ। ਮੇਰੀ ਦਾਦੇ ਨੇ ਡਿਊਟੀ ਲਈ ਤੁਹਾਡੀ ਸੇਵਾ ਕਰਨ ਦੀ। ਹਾਂ, ਜਿਹੜਾ ਹੀਰੋ ਸਮਝਦਾ ਉਹਦੇ ਕਿੱਲ ਲਾਉਣ ਨੂੰ ਮੈਂ ਬੈਠਾ, ਕੋਈ ਮਰਜ਼ੀ ਲਾ ਲਓ। ਇਹ ਵੀ ਮੈਂ ਕਹਿੰਦਾ ਕਿ ਜੇ ਪੰਜਾਬ, ਸਾਡੇ ਪੰਜਾਬੀ ਇੰਡਸਟਰੀ 'ਚ ਹੋਰ ਵੱਡੀਆਂ ਫਿਲਮਾਂ ਬਣਾਉਣੀਆਂ ਚਾਹੁੰਦੇ ਆ, ਜਿਹੜਾ ਆਪਦੇ ਆਪ ਨੂੰ ਹੀਰੋ ਸਮਝਦਾ, 1 2 3 4 5 7, ਮੈਂ ਵਿਲਨ ਬਣਨ ਨੂੰ ਤਿਆਰ ਹੈ। ਖੁੱਲ੍ਹਾ ਚੈਲੰਜ ਹੈ, ਜਦ ਮਰਜ਼ੀ ਫਿਲਮ ਕਰ ਲਿਓ ਮੈਨੂੰ, ਇਸ ਓਪਨ ਚੈਲੰਜ ਐਨੀ ਟਾਈਮ। ਮੈਂ ਖੁਸ਼ਕਿਸਮਤ ਹੋਊਂਗਾ, ਮੈਂ ਵਿਲਨ ਬਣਾ ਉਹਦੇ 'ਚ। ਸੋ ਦਰਦ ਦੁਰਦ ਨਹੀਂ ਮੇਰਾ ਵੀਰ, ਇੱਥੋਂ ਪੈਸੇ ਇਕੱਠੇ ਕਰਕੇ ਨਾ ਦਿਓ, ਸਭ ਨੇ ਵੱਡੀਆਂ ਗੱਡੀਆਂ ਲੈ ਲੈਣੀਆਂ। ਹਾਂ, ਮਦਦ ਜਿਹਦੀ ਮਰਜ਼ੀ ਕਰੋ, ਜਿਹੜਾ ਚੰਗਾ ਲੱਗਦਾ ਚੰਗੇ ਨੂੰ ਸਰਾਹੋ, ਪਰ ਗਾਉਣ ਵਾਲੇ ਨੂੰ ਸੱਚੀ ਕੋਈ ਦਰਦ ਦੁਰਦ ਹੈ ਨਹੀਂ। ਵਾਹ ਲੱਖੇ ਵਾਲਾ ਬੱਚਾ, ਲੱਖੇ ਵਾਲਾ ਨੂੰ ਇੱਕ ਗੱਲ ਕਹੀ ਸੀ ਵੀ ਛੋਟੇ ਭਾਈ ਤੂੰ ਲੇਖਕ ਹੈ, ਮੈਂ ਤੇਰੇ ਨਾਲ ਤਾਂ ਖੜਾ, ਜੇ ਤੂੰ ਵੀ ਨਲਕਾ ਹੁੰਦਾ ਮੈਂ ਗੱਲ ਨਹੀਂ ਸੀ ਕਰਨੀ ਤੇ। ਪਰ ਇੱਕ ਗੱਲ ਹੈ, ਜਿਸ ਤਰ੍ਹਾਂ ਦਾ ਲਿਖ ਰਿਹਾ ਐਸੇ ਤਰ੍ਹਾਂ ਦਾ ਲਿਖੇਗਾ ਤਾਂ ਚੱਲੇਗਾ। ਜੇ ਅੰਗਰੇਜ਼ੀ ਦੇ ਚਾਰ ਅੱਖਰ ਪਾ ਕੇ ਗਾਉਣ ਦੀ ਕੋਸ਼ਿਸ਼ ਕਰੀ ਫੇਲ ਹੋ ਜਾਏਗਾ, ਕਿਉਂਕਿ ਤੇਰਾ ਤਲੱਫੁਜ਼ ਹੈ ਨਹੀਂ। ਅੱਜ ਕੱਲ੍ਹ ਲੱਖਾਂ ਦੀਆਂ ਗੱਲਾਂ ਕਰਦਾ ਉਹ ਮਿਲਿਆ ਸੀ ਮੈਨੂੰ, ਕਹਿੰਦਾ ਬਾਈ ਜੀ 3-4 ਲੱਖ ਤਾਂ ਮੈਂ ਐਤਕੀ ਕੁੱਟ ਲਿਆ। ਪਰ ਉਹ ਗਾਣਾ ਉਹਦਾ ਬਾਕਮਾਲ ਸੀ, ਤੇਰੇ ਯਾਰ ਨੂੰ ਤਾਂ ਨੰਗਪਣ ਦਾ ਨੀ ਚੜ ਗਿਆ ਬੁਖਾਰ ਲੱਡੀਏ। ਹਾਏ ਹੋਏ, ਉਹ ਹਰਕਤਾਂ ਜਿਹੀਆਂ ਮੇਰੇ ਵਾਲੀਆਂ ਕੱਢ ਲੈਂਦਾ ਵਿੱਚੋਂ, ਓਏ ਹੋਏ ਹੋਏ।
ਪਰ ਮੈਂ ਉਹਨੂੰ ਇਹ ਵੀ ਸਮਝਾਇਆ ਸੀ ਕਿ ਕੰਪੋਜੀਸ਼ਨ ਆਪਣੀ ਬਣਾਇਆ ਕਰ, ਮੇਰੇ ਵਰਗਾ ਗਾਏਗਾ ਫਿਰ ਫਾਇਦਾ ਨਹੀਂ ਕੋਈ ਹੋਣਾ, ਮੈਂ ਤਾਂ ਗਾਈ ਜਾਣਾ। ਸੋ ਮੇਰਾ ਵੀਰ, ਵੋਟਾਂ ਜਿਹਨੂੰ ਮਰਜ਼ੀ ਪਾਓ, ਜਿਹਨੂੰ ਮਰਜ਼ੀ, ਜਿਹੜੀ ਤੁਸੀਂ ਸਰਕਾਰ ਚੁਣੋਗੇ ਅਸੀਂ ਉਹਦੇ ਨਾਲ ਆ। ਸਾਡਾ ਕੰਮ ਹੈ ਸਿਸਟਮ ਮਾੜਾ ਤਾਂ ਉਹਦੇ ਬਾਰੇ ਬੋਲਣਾ ਨਹੀਂ। ਮੈਂ ਨਹੀਂ, ਮੈਂ ਨਹੀਂ। ਤੈਂ ਵੋਟ ਪਾਉਣੀ ਨਹੀਂ, 80,000 ਦੀ ਟਿਕਟ ਆ, ਜਾਣਾ ਨਹੀਂ, ਫੋਨ ਤੇ ਕਰ ਜਿਹੜਾ ਕਿਹੜਾ ਜਿੱਤ ਗਿਆ, ਕਿੰਨੀਆਂ ਕੁ ਵੋਟਾਂ ਪੈ ਗਈਆਂ। ਪੰਜਾਬ ਦੇ ਲੋਕ ਐਤਕੀ ਮੁੱਠੀ ਬੰਦ ਕਰੀ ਬੈਠੇ ਆ, ਝਟਕੇ ਮਿਲਣਾ ਕਈਆਂ ਨੂੰ। ਕੋਈ ਬਾਬਾ ਹੀ ਜਾਣਦਾ, ਸੱਚੇ ਪਾਤਸ਼ਾਹ ਜਾਣਦਾ, ਜਾਂ ਕੋਈ ਐਨਲਾਈਟਨ ਬੰਦਾ ਜਾਣਦਾ ਕੌਣ ਜਿੱਤੂਗਾ। ਹੈ ਆਪਾਂ ਤਾਂ ਤੁਹਾਡੇ ਨਾਲ ਆ ਮੇਰਾ ਵੀਰ, ਆਪਾਂ ਕਿਸੇ ਨਾਲ ਕਰੀਏ ਸ਼ੁਰੂ ਫਿਰ।
ਝਾੜੂ ਝਾੜੂ।
ਸੋ ਗੱਲ ਚੱਲਦੀ ਸੀ ਛੱਲੇ ਦੀ। ਉਹ ਜਵਾਨਾ ਇਹ ਜਿਹੜਾ ਛੱਲਾ ਗਾਇਆ ਸੀ, ਮਾਨਾਂ ਦੇ ਮੁੰਡੇ ਨੇ ਗਾਇਆ, ਖੁੱਤ ਪੱਟ ਕੇ ਰੱਖਤੀ, ਬੰਬੇ ਦੇ ਜੜਾਂ ਹਿਲਾਤੀਆਂ। ਕਹਿੰਦਾ ਛੱਲਾ ਕਿਹਨੇ ਗਾਇਆ? ਜੇ ਤੈਨੂੰ ਇਹ ਵੀ ਨਹੀਂ ਪਤਾ ਫਿਰ ਤਾਂ ਲੱਖੇ ਲਾਹਨਤ ਹੈ। ਫਿਰ ਕਿਸੇ ਮੇਲੇ ਜਾ ਕੇ ਦੇਖੀ ਵੀ ਛੱਲਾ ਕੀ ਹੁੰਦਾ। ਛੱਲਾ।